ਇੱਕ ਰੁਪਏ ਦਾ ਸੂਟ, ਇੱਕ ਰੁਪਏ ਦਾ ਸੂਟ, ਇੱਕ ਰੁਪਏ ਦਾ ਸੂਟ ਲੈ ਜਾਓ, ਇੱਕ ਰੁਪਏ ਦਾ ਸੂਟ, ਓਏ ਇੱਕ ਰੁਪਏ ਦਾ ਸੂਟ, ਇੱਕ ਰੁਪਏ ਦਾ ਸੂਟ ਲੈ ਜਾਓ ਜੀ, ਇੱਕ ਰੁਪਏ ਦਾ ਸੂਟ।
ਦੋ ਰੁਪਏ ਦਾ ਸੂਟ, ਦੋ ਰੁਪਏ ਦਾ ਸੂਟ, ਕਢਾਈ ਕੱਢਿਆ ਸੂਟ ਦੋ ਰੁਪਏ ਦਾ, ਦੁਪੱਟਾ ਨਾਲ ਸੂਟ ਦੋ ਰੁਪਏ ਦਾ।
ਆ ਚੱਕੋ ਜੀ ਤਿੰਨ ਰੁਪਏ ਦਾ ਸੂਟ, ਤਿੰਨ ਰੁਪਏ ਦਾ ਸੂਟ, ਉਹ ਸਿਰਫ ਤਿੰਨ ਰੁਪਏ ਦਾ ਸੂਟ ਦੇਣਾ, ਤਿੰਨ ਰੁਪਏ ਦਾ ਸੂਟ।
ਚਾਰ ਰੁਪਏ ਦਾ ਸੂਟ, ਚਾਰ ਰੁਪਏ ਦਾ ਸੂਟ, ਕਢਾਈ ਕੱਢਿਆ ਦੁਪੱਟਾ ਹੈਵੀ ਚਾਰ ਰੁਪਏ ਦਾ ਸੂਟ, ਬਾਜੂ ਪਹੁੰਚੇ ਨਾਲ ਚਾਰ ਰੁਪਏ ਦਾ ਸੂਟ।
ਪੰਜ ਰੁਪਏ ਦਾ ਸੂਟ, ਪੰਜ ਰੁਪਏ ਦਾ ਸੂਟ, ਪੰਜ ਰੁਪਏ ਦਾ ਸੂਟ। ਆਹ ਦੇਖੋ ਜੀ ਫਰਕਾ ਵਾਲੀ ਸੂਟ ਜਿਹੜੇ ਬਾਜ਼ਾਰ 'ਚ ਮਿਲਦੇ ਪੰਜ ਪੰਜ ਹਜ਼ਾਰ ਦੇ, ਲੈ ਜਾਓ ਪੰਜ ਰੁਪਏ ਦਾ ਸੂਟ, ਪੰਜ ਰੁਪਏ ਦਾ ਸੂਟ ਜੀ, ਪੰਜ ਰੁਪਏ ਦਾ ਸੂਟ। ਸਰਦਾਰ ਸਾਹਿਬ ਇਹ ਦੇਣੇ ਤਾਂ ਹੈਗੇ ਆ, ਇਹ ਸੀਨ ਕੀ ਆ, ਇਹ ਰੌਲਾ ਕੀ ਆ, ਉਹ ਦੱਸ ਦੋ ਮੇਰੇ ਭੈਣਾਂ ਭਰਾਵਾਂ ਨੂੰ।
ਜੀ। ਦੇਖੋ ਜੀ, ਦੱਸ ਦਿੰਦੇ ਆ ਇਹ ਰੌਲਾ ਕੀ ਆ, ਇਹ ਸੀਨ ਕੀ ਆ, ਇਹ 'ਚ ਫਾਇਦਾ ਕੀ ਆ, Vakhra Style ਲੈ ਕੇ ਕੀ ਆਇਆ ਤੁਹਾਡੇ ਵਾਸਤੇ। ਲੋ ਜੀ, ਕੰਨ ਖੋਲ ਕੇ ਗੱਲ ਸੁਣ ਲਓ, ਜੇ ਤੁਸੀਂ ਫਾਇਦਾ ਲੈਣਾ Vakhra Style ਜੰਡਿਆਲਾ ਗੁਰੂ ਤੇ ਦੋ ਹਜ਼ਾਰ ਰੁਪਏ ਦੀ ਸ਼ਾਪਿੰਗ ਕਰੋ, ਆ ਆਲ ਓਵਰ ਸੂਟ ਪ੍ਰਿੰਟਡ ਮਿਲਣਾ ਇੱਕ ਰੁਪਏ ਦਾ। ਅਗਰ ਤੁਸੀਂ ਪੰਜ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਦੇ ਹੋ ਤੇ ਆ ਕਢਾਈ ਕੱਢਿਆ ਸੂਟ ਮਿਲਣਾ ਦੋ ਰੁਪਈਆਂ ਦਾ। ਅਗਰ ਤੁਸੀਂ ਦਸ ਹਜ਼ਾਰ ਰੁਪਏ ਦੀ ਖਰੀਦਦਾਰੀ ਕਰਦੇ ਹੋ ਤੇ ਸਿਮਰ ਦਾ ਸੂਟ ਦੁਪੱਟਾ ਹੈਵੀ ਲਾ ਕੇ ਤੇ ਇਹ ਸੂਟ ਮਿਲਣਾ ਸਿਰਫ ਤਿੰਨ ਰੁਪਈਆਂ ਦਾ। ਤੇ ਅਗਰ ਤੁਸੀਂ ਸਾਡੇ ਕੋਲ ਪੱਚੀ ਹਜ਼ਾਰ ਦਾ ਖਰੀਦਦਾਰੀ ਕਰਦੇ ਹੋ ਸ਼ਾਪਿੰਗ ਤੇ ਆਹ ਸੂਟ ਮਿਲਣਾ ਤੁਹਾਨੂੰ ਚਾਰ ਰੁਪਈਆਂ ਦਾ ਕੱਢਿਆ ਕਢਾਇਆ ਹੈਵੀ। ਤੇ ਜੇ ਤੁਸੀਂ ਸਾਡੇ ਕੋਲ ਪੰਜਾਹ ਹਜ਼ਾਰ ਦੀ ਵਰੀ ਬਣਾ ਲੈਂਦੇ ਹੋ, ਲੱਖ ਵਾਲੀ ਵਰੀ ਪੰਜਾਹ ਹਜ਼ਾਰ ਦੀ, ਤਾਂ ਆਹ ਸੂਟ ਦੇਣਾ ਤੁਹਾਨੂੰ ਪੰਜ ਰੁਪਈਆਂ ਦਾ, ਪੰਜ ਰੁਪਈਆਂ ਦਾ।
ਪੰਜਾਹ ਹਜ਼ਾਰ ਦੀ ਸ਼ਾਪਿੰਗ ਕਰੋ ਤੇ ਪੰਜ ਰੁਪਏ ਦਾ ਸੂਟ ਲੈ ਜਾਓ।
ਲੈ ਜਾਓ ਪੰਜ ਰੁਪਏ ਦਾ ਸੂਟ ਲੈ ਜਾਓ ਫੈਵੀ
ਓਏ ਖੜ ਜਾਓ, ਖੜ ਜਾਓ ਬਾਈ, Vakhra Style ਦਾ ਸ਼ੋਰੂਮ, ਵੱਖਰੀ ਪਹਿਚਾਣ, ਵੱਖਰੀ ਲੁੱਕ ਜੰਡਿਆਲਾ ਗੁਰੂ ਚੋਂ।
ਜੀ।
ਓਏ ਇੱਕ ਲੱਖ ਰੁਪਏ ਦੀ ਸ਼ਾਪਿੰਗ ਤੇ ਕੀ ਕਰ ਰਹੇ ਹੋ ਉਹ ਵੀ ਦੱਸੋ ਭੈਣਾਂ ਭਰਾ।
ਲਓ ਜੀ, ਤੁਸੀਂ ਇੱਕ ਲੱਖ ਰੁਪਏ ਦੀ ਸ਼ਾਪਿੰਗ ਕਰਨੀ ਆ, ਚਾਚੀਆਂ, ਤਾਈਆਂ, ਭੂਆ, ਨਾਨੀਆਂ, ਮਾਮੀਆਂ ਵਾਸਤੇ ਸਾਰਿਆਂ ਵਾਸਤੇ ਕੱਪੜਾ ਲੈ ਲੈਣਾ, ਭਰਾਵਾਂ ਵਾਸਤੇ ਕੋਟ ਪੈਂਟ ਲੈ ਲੈਣੇ, ਪੈਂਟਾਂ ਸ਼ਰਟਾਂ ਲੈ ਲੈਣੀਆਂ, ਲੱਖ ਰੁਪਏ ਦਾ ਸਾਰਾ ਕੱਪੜਾ ਖਰੀਦ ਲੈਣਾ ਤੇ ਜਿਹੜੀ ਵਿਆਹ ਵਾਲੀ ਕੁੜੀ ਦਾ ਸੂਟ ਤੁਹਾਨੂੰ ਦੇਣਾ ਬਿਲਕੁਲ ਫ੍ਰੀ। ਹੈਵੀ ਸੂਟ, ਬਾਜੂ ਪਹੁੰਚਣ ਵਾਲਾ, ਦੁਪੱਟਾ ਵੀ ਹੈਵੀ, ਬਿਲਕੁਲ ਫ੍ਰੀ। ਰੰਗ ਵੀ ਇੱਥੇ ਚਾਹੇ ਆਹ ਲੈ ਲਓ, ਚਾਹੇ ਰੰਗ ਆਹ ਲੈ ਲਓ, ਚਾਹੇ ਤੁਸੀਂ ਰੰਗ ਆਹ ਲੈ ਲਓ, ਆਹ ਲੈ ਲਓ, ਆਹ ਲੈ ਲਓ, ਆਹ ਲੈ ਲਓ, ਲੈ ਜਾਓ ਫ੍ਰੀ।
ਮਤਲਬ ਇੱਕ ਲੱਖ ਰੁਪਏ ਦੀ ਸ਼ਾਪਿੰਗ ਕਰਨ ਤੇ ਆਹ ਵਾਲਾ ਸੂਟ ਦੇ ਦੇਣਾ ਬਿਲਕੁਲ ਫ੍ਰੀ।
ਭਾਜੀ ਸੱਤ ਹਜ਼ਾਰ ਰੁਪਏ ਵਾਲਾ ਸੂਟ ਫ੍ਰੀ ਦੇਣ ਜਾ ਰਿਹਾ, ਸੱਤ ਹਜ਼ਾਰ ਰੁਪਏ ਵਾਲਾ ਸੂਟ।
ਆਹ ਚਿਰ ਕਿੰਨਾ ਚਿਰ ਸੇਲ?
ਮੈਂ ਕਹਿੰਦਾ ਭਾਜੀ ਸਿਰਫ ਚਾਰ ਦਿਨ, ਚਾਰ ਦਿਨ ਫਾਇਦੇ ਹੋਣੇ, ਚਾਰ ਦਿਨ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ।
ਦੋ ਨਵੰਬਰ।
ਭਾਜੀ ਦੋ ਨਵੰਬਰ ਤੱਕ, ਸਿਰਫ ਦੋ ਨਵੰਬਰ ਤੱਕ ਫਾਇਦੇ ਹੋਣੇ ਆ। ਸੂਟ ਦੇਖ ਲਓ, ਵੀਡੀਓ ਦੇਖ ਲਓ। ਓਏ ਇੱਧਰ ਵੀ ਕੋਈ ਕਸਰ ਨਹੀਂ ਛੱਡੀ, ਇਹ ਨਹੀਂ ਵੀ ਕੱਪੜਾ ਮਹਿੰਗਾ ਕਰਤਾ, ਪੰਜ ਪੰਜ ਸੌ ਰੁਪਏ ਦੇ ਸੂਟ ਕਰਤੇ ਭਾਜੀ, ਪੰਜ ਪੰਜ ਸੌ ਰੁਪਏ ਦੇ।
ਬਈ ਆਹ ਦੇਖੋ ਜਿਹੜੇ ਅੱਜ ਕੱਲ ਬੜਾ ਟ੍ਰੈਂਡ ਚੱਲਦਾ, ਕਹਿੰਦੇ ਬਰਬਰੀ ਸੂਟ ਲੈਣੇ, ਬਰਬਰੀ ਵਾਲੇ ਸੂਟ।
ਇਹ ਕੋਈ ਤਿੰਨ ਹਜ਼ਾਰ ਦਾ, ਕੋਈ ਬੱਤੀ ਸੌ, ਕੋਈ ਪੈਂਤੀ ਸੌ। ਬਾਈ ਜੀ, ਇਹਨਾਂ ਦਾ ਰੇਟ ਕੀ ਆ? ਸਵਾਦ ਤਾਂ ਤਾਜ ਇਹਨਾਂ ਦਾ ਫਾਇਦਾ ਕਰੋ, ਰੇਟ ਦੱਸੋ ਕੀ ਆ ਇਹਦਾ?
ਭਾਜੀ, ਚੈਲੰਜ ਕਰਕੇ ਕਹਿਣਾ, ਇੱਕ ਹਜ਼ਾਰ ਦਾ ਬਾਜ਼ਾਰ 'ਚ ਮਿਲਦਾ, ਅਸੀਂ ਦੇਣਾ ਸਾਢੇ ਅੱਠ ਸੌ ਰੁਪਏ ਦਾ ਸੂਟ। ਚੱਕੋ ਭਾਜੀ, ਸਾਢੇ ਅੱਠ ਸੌ ਰੁਪਏ ਦਾ ਬਰਬਰੀ ਦਾ ਸੂਟ, ਚੈਲੰਜ ਕਰਕੇ ਕਹਿੰਦੇ ਆ।
ਸਾਢੇ ਅੱਠ ਸੌ ਦਾ ਸੂਟ।
ਆਹ ਤੁਸੀਂ ਚੈੱਕ ਕਰੋ ਸ਼ਾਨਦਾਰ ਚੀਜ਼ਾਂ ਭਾਜੀ ਕਢਾਈ ਵਾਲੀਆਂ, ਸਾਢੇ ਛੇ ਛੇ ਸੌ ਰੁਪਏ ਦੇ ਕਢਾਈ ਵਾਲੇ ਸੂਟ ਦੇ ਦੇਣੇ ਆ। ਆਹ ਤੁਸੀਂ ਚੈੱਕ ਕਰੋ ਬੁਟੀਕ ਵਾਲੇ ਸੂਟ, ਓਏ ਪੰਦਰਾਂ ਸੌ ਦਾ ਇੱਕ ਆ, ਇੱਥੇ ਪੰਦਰਾਂ ਸੌ ਦੇ ਦੋ।
ਅੱਛਾ, ਇੱਕ ਨਾਲ ਇੱਕ ਫ੍ਰੀ ਹੈ ਵੀ।
ਬਿਲਕੁਲ ਭਾਜੀ, ਇਹ 'ਚ ਵੱਡੇ ਫਾਇਦੇ ਕਰਤੇ ਭਾਜੀ। ਸੇਲ ਲਾਤੀ ਆ ਭੈਣ ਭਰਾਵਾਂ ਦੇ। ਓਏ ਲੋਕੀ ਸੇਲਾਂ ਲਾਉਂਦੇ ਗਰਮੀਆਂ 'ਚ, ਜੂਨ, ਜੁਲਾਈ, ਅਪ੍ਰੈਲ, ਮਾਰਚ 'ਚ ਲਾਉਂਦੇ ਆ, ਪਰ Vakhra Style ਜੰਮ ਕੇ ਹੀ ਵੱਖਰਾ ਆ ਗਿਆ। ਕਹਿੰਦਾ ਅਸੀਂ ਸੇਲ ਉਦੋਂ ਲਾਉਣੀ ਆ ਜਦੋਂ ਭਰਾ ਸੀਜ਼ਨ ਹੋਵੇ, ਭਰੇ ਸੀਜ਼ਨ 'ਚ।
ਦੇਖੋ ਜੀ, ਕਹਿੰਦੇ ਰਾਜਾ ਰਾਣੀ ਵਾਲੇ ਸੂਟ ਲੈਣੇ ਤੇ ਰਾਜਾ ਰਾਣੀ ਵਾਲੇ ਸੂਟ ਵੀ ਸਾਡੇ ਕੋਲ ਆ ਚੁੱਕੇ ਆ, ਟੌਪ ਟੌਪ ਦੇ ਡਿਜ਼ਾਈਨ ਤੇ ਰੇਟ ਪੰਜਾਬ 'ਚ ਪੂਰੇ ਨਾਲੋਂ ਸਸਤੇ ਸੂਟ।
ਉਹ ਭਾਜੀ ਇੱਕ ਹੋਰ ਫਾਇਦਾ ਕਰ ਦਿੰਦੇ ਆ, ਪੰਜਾਹ ਹਜ਼ਾਰ ਦੀ ਸ਼ਾਪਿੰਗ ਕਰ ਲਓ, ਇਹ ਵੀ ਫ੍ਰੀ ਦੇ ਦਾਂਗੇ। ਚੱਕੋ ਭਾਜੀ, ਸੂਟ ਹੀ ਫ੍ਰੀ ਦੇ ਦੇਣਾ ਪੰਜਾਹ ਹਜ਼ਾਰ ਦੀ ਸ਼ਾਪਿੰਗ ਤੇ।
ਇਹ ਸੂਟ ਹੀ ਫ੍ਰੀ ਦੇ ਦੇਣਾ। ਲਓ ਆ ਰਾਜਾ ਰਾਣੀ ਦਾ ਸੂਟ ਫ੍ਰੀ ਲੈ ਜਾਓ ਜੀ, ਰਾਜਾ ਰਾਣੀ ਵਾਲਾ ਸੂਟ ਵੀ ਫ੍ਰੀ ਲੈ ਜਾਓ।
ਭਾਜੀ Vakhra Style ਹੈ, ਗਲਾਸ ਦਾ ਕੱਪੜਾ ਜਿਹੜਾ ਤਿੰਨ ਤਿੰਨ ਹਜ਼ਾਰ ਦਾ ਸੂਟ ਆ, ਇੱਕ ਇੱਕ ਹਜ਼ਾਰ ਰੁਪਏ ਦਾ। ਜਿਹੜੀ ਕਾਟਨ ਆ ਬਾਜ਼ਾਰਾਂ 'ਚ ਪੰਦਰਾਂ ਸੋਲਾਂ ਸੌ ਤੋਂ ਘੱਟ ਨਹੀਂ, ਸਾਢੇ ਅੱਠ ਸੌ ਰੁਪਏ ਦੀ। ਆਹ ਸਾਟਨ ਦੇ ਸੂਟ ਭਾਜੀ, ਮੈਂ ਕਹਿੰਦਾ ਦੋਹੇ ਬਾਹਾਂ ਖੜੀਆਂ ਕਰਕੇ ਕਹਿੰਦੇ ਆ, ਜੋ Vakhra Style ਦੇ ਰੇਟ ਆ ਪੂਰੇ ਪੰਜਾਬ 'ਚੋਂ ਨਹੀਂ ਜੇ ਮਿਲਣੇ, ਨਹੀਂ ਮਿਲਣੇ, ਨਹੀਂ ਮਿਲਣੇ।
ਬਾਈ ਇਹ ਤਾਂ ਇਹ ਤਾਂ ਬੜਾ ਫਾਇਦਾ ਲੋਕਾਂ ਦਾ। ਦੇਖੋ ਜੀ, ਛੇਤੀ ਛੇਤੀ ਆ ਜਾਓ, ਜੰਡਿਆਲਾ ਗੁਰੂ ਆਉਣਾ ਆ, ਨੇੜੇ ਸ਼ੇਖ ਬਾਬਾ ਸ਼ੇਖ ਫਤਾ ਗੇਟ ਹੈਗਾ, Vakhra Style ਦਾ ਸ਼ੋਰੂਮ ਆ। ਦੋ ਨਵੰਬਰ ਤੱਕ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ, ਲੈ ਜਾਓ।
ਉਹ ਭਾ ਆ ਚੱਕੋ ਜੀ, ਆ ਸੋਹਣੇ ਸੋਹਣੇ ਬੁਲਬੁਲ ਦੇ ਬੱਚੇ ਲੈ ਕੇ ਆ ਗਏ, ਹੈਵੀ ਸੂਟ ਕਢਾਈ ਕੱਢੇ। ਓਏ ਇੱਕ ਤੋਂ ਇੱਕ ਸੂਟ ਭਾਜੀ, ਮੈਂ ਕਹਿੰਦਾ ਲਗਜ਼ਰੀ ਸੂਟ ਹੈ। ਓਏ ਰੇਟ ਤਾਂ ਪੁੱਛੋ।
ਬਾਈ ਰੇਟ ਦੱਸ ਦਿਓ।
ਉਹ ਮੈਂ ਕਹਿੰਦਾ ਪੰਜ ਹਜ਼ਾਰ ਦਾ ਬਾਜ਼ਾਰ 'ਚ, ਤੇ ਸਾਡਾ ਕਿੰਨਾ ਹੈ?
ਹਾਂ, ਦੋ ਹਜ਼ਾਰ ਬਾਈ ਸੌ
ਓਏ ਛੱਡ ਦੋ ਖਹਿੜਾ ਭਾਜੀ, ਪੰਦਰਾਂ ਸੌ ਦਾ ਲੈ ਜਾਓ।
ਲੈ।
ਆ ਗਲਾਸ ਦਾ ਕੱਪੜਾ ਸੱਤ ਅੱਠ ਹਜ਼ਾਰ ਤੋਂ ਘੱਟ ਨਹੀਂ ਮਿਲਦਾ, ਪਰ ਅਸੀਂ ਦੇ ਰਹੇ ਆ ਪਤਾ ਕਿੰਨੇ ਦਾ?
ਹਾਂ ਹੂੰ ਲਓ ਆਹ ਦੇਖੋ, ਤੁਸੀਂ ਚੀਜ਼ਾਂ ਚੈੱਕ ਕਰੋ, ਬਹੁਤ ਟੌਪ ਟੌਪ ਦੀਆਂ ਚੀਜ਼ਾਂ ਤੁਹਾਨੂੰ ਦੇਈ ਜਾਂਦੇ ਆ।
ਪੱਚੀ ਸੌ ਰੁਪਏ ਦਾ ਸੂਟ। ਫਰਕਾਵਾਦੀ ਸੂਟ ਆ ਭਾਜੀ।
ਪੂਰੇ ਪੰਜਾਬ ਤੋਂ ਸਸਤਾ ਕੱਪੜਾ ਵੀ ਦੇ ਰਹੇ ਆ, ਵੱਡੇ ਫਾਇਦੇ ਵੀ ਦੇ ਰਹੇ ਆ। ਜਿਹੜੇ ਭੈਣ ਭਰਾ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆ ਰਹੇ ਆ, ਤੁਸੀਂ ਦੋ ਦੋ ਲੱਖ ਰੁਪਏ ਜਿਹੜੀ ਹੈਵੀ ਦਾਜਬਰੀ ਬਣਾਉਣੀ ਬਾਜ਼ਾਰ 'ਚ ਆ ਕੇ ਸਾਡੇ ਕੋਲ ਆ ਜਾਓ, ਦੋ ਲੱਖ ਵਾਲੀ ਦਾਜਬਰੀ ਤੁਹਾਨੂੰ ਸੱਤਰ ਅੱਸੀ ਹਜ਼ਾਰ 'ਚ ਬਣਾ ਕੇ ਦੇ ਦੇਣੀ ਆ। ਫਾਇਦੇ ਬਹੁਤ ਵੱਡੇ ਹੋਣੇ ਆ।
ਬਿਲਕੁਲ ਭਾਜੀ।
ਆਹ ਦੇਖੋ, ਜਿਹੜੇ ਭਰਾ ਦਾ ਵਿਆਹ ਆ, ਭੈਣ ਨੂੰ ਗੋਡੇ ਗੋਡੇ ਚਾਅ ਆ, ਭੈਣ ਪਤਾ ਕਹਿੰਦੀ ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ, Vakhra Style ਜਾਵਾਂਗੀ, ਨਾਲੇ ਸੋਹਣੇ ਸੋਹਣੇ ਸੂਟ, ਨਾਲੇ ਸੋਹਣੇ ਸੋਹਣੇ ਸੂਟ ਲਿਆਵਾਂਗੀ।
ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ, ਉਹ ਸੂਟ ਲਿਆਵਾਂਗੀ ਲਿਆਵਾਂਗੀ।
ਦੇਖੋ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟ, ਭਰਾਵਾਂ ਦਾ ਰਸ਼ ਦੇਖੋ ਕਿੰਨਾ। ਸੋ ਤੁਸੀਂ ਦੇਖੋ ਚਾਰੇ ਪਾਸੇ Vakhra Style ਤੇ ਫੁੱਲ ਲੋਕ ਦੂਰੋਂ ਦੂਰੋਂ ਆ ਕੇ ਸ਼ਾਪਿੰਗ ਕਰੀ ਜਾਂਦੇ ਆ, ਕਿਉਂਕਿ ਲੋਕਾਂ ਨੂੰ ਪਤਾ Vakhra Style ਤੇ ਜਾਵਾਂ, ਵੱਖਰਾ ਰੇਟ ਲੈ ਕੇ ਆਵਾਂ, ਵੱਖਰੀ ਲੁੱਕ ਬਣਾ ਕੇ ਆਵਾਂ, ਵੱਖਰੀ ਪਛਾਣ। ਆਹ ਦੇਖੋ ਮੇਰੇ ਭਰਾ, ਦੂਰ ਦੂਰ ਤੱਕ ਦੇਖੋ ਮੇਰੇ ਭਰਾਵਾਂ ਦਾ ਵੱਡਾ ਇਕੱਠ ਹੈਗਾ। ਦੇਖੋ ਟੇਲਰ ਨਾਪ ਲਈ ਜਾਂਦੇ ਆ, ਆ ਕੋਟ ਪੈਂਟ ਬਣਾਈ ਜਾਂਦੇ, ਕੁੜਤੇ। ਮੈਂ ਇੱਧਰ ਦੇਖੋ ਸਾਡੀਆਂ ਭੈਣਾਂ ਦਾਜਵਰੀ ਬਣਾਈ ਜਾਂਦੀਆਂ। ਇੱਥੇ ਪੰਜਾਹ ਪੰਜਾਹ ਹਜ਼ਾਰ ਵਾਲਾ ਕੱਪੜਾ ਪੱਚੀ ਪੱਚੀ ਹਜ਼ਾਰ ਚ, ਲੱਖ ਲੱਖ ਵਾਲਾ ਕੱਪੜਾ ਪੰਜਾਹ ਪੰਜਾਹ ਹਜ਼ਾਰ ਚ, ਦੋ ਦੋ ਲੱਖ ਵਾਲਾ ਕੱਪੜਾ ਅੱਸੀ ਅੱਸੀ ਹਜ਼ਾਰ ਚ। ਤੇ ਆਹ ਦੇਖੋ ਜੀ ਸੋਹਣੇ ਸੋਹਣੇ ਡਿਜ਼ਾਈਨ ਇਸ ਕਰਕੇ ਆ ਰਹੇ ਆ। ਇਹ ਠਾਠਾਂ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਆ ਬਈ Vakhra Style ਤੇ ਪੂਰਾ ਮੇਲਾ ਲੱਗ ਗਿਆ, ਮੇਲਾ ਮਾਝੇ ਦੇ ਵਿੱਚ ਪੂਰੀਆਂ ਰੌਣਕਾਂ ਲਾਤੀਆਂ। ਛੇਤੀ ਆ ਜਾਓ, ਲੈ ਜਾਓ। ਫਿਰ ਬਾਈ ਸੂਟ ਤਾਂ ਲੈਣਾ ਏ, ਲਹਿੰਗੇ, ਸ਼ਰਾਰੇ, ਗਰਾਰੇ ਉਹ ਹੈਗੇ ਆਪਣੇ ਕੋਲ?
ਜੀ। ਬਿਲਕੁਲ ਹੈਗੇ ਆ, ਤੇ ਉਹਨਾਂ ਦੇ ਫਾਇਦੇ ਪਤਾ ਕਿੰਨੇ ਹੈਗੇ ਆ?
ਦੱਸੋ।
ਤੁਸੀਂ ਖੁਦ ਹੈਰਾਨ ਹੋ ਜਾਓਗੇ ਭਾਜੀ। ਆ ਡਰੈਸਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਸੱਤ ਸੱਤ ਅੱਠ ਅੱਠ ਹਜ਼ਾਰ ਰੁਪਇਆ ਕੱਲੀ ਰੈਂਟ ਦੀ ਗੱਲ ਕਰਨ ਡਿਆ ਵਾਂ, ਤੇ ਤੁਹਾਨੂੰ ਦੇਣੀ ਹੈ ਡਰੈਸ ਸਿਰਫ ਤੇਈ ਸੌ ਨੜਿਨਵੇਂ ਦੀ। ਤੇ ਜਿਹੜਾ ਸਕਰੀਨਸ਼ਾਟ ਲੈ ਕੇ ਆਊਗਾ, ਆ Saanjh Tv ਦਾ ਸਕਰੀਨਸ਼ਾਟ ਲੈ ਕੇ ਆ ਜਾਓ, ਵੀਹ ਪਰਸੈਂਟ ਲੈਸ ਲੈ ਜਾਓ। ਚਲੋ ਵੀਹ ਪਰਸੈਂਟ ਲੈਸ ਭਾਜੀ ਤੇਈ ਸੌ ਤੋਂ।
ਹੈਂ, ਆਹ ਦੇਖੋ ਜਿਹੜੇ ਬਾਜ਼ਾਰ ਤੁਸੀਂ ਜਾ ਕੇ ਲੈਂਦੇ ਹੋ ਪੰਤਾਲੀ ਪੰਤਾਲੀ ਸੌ, ਪੰਜ ਪੰਜ ਹਜ਼ਾਰ ਦੀ ਸ਼ਰਾਰਾ ਗਰਾਰਾ, ਇੱਥੇ ਅਸੀਂ ਦਿੰਨੇ ਆ ਤੇਈ ਸੌ ਪਚਾਨਵੇਂ ਦੇ ਵਿੱਚ। ਜੇ ਤੁਸੀਂ ਸਕਰੀਨਸ਼ਾਟ ਲੈ ਕੇ ਸ਼ਾਪਿੰਗ ਕਰਨਾ, ਵੀਹ ਪਰਸੈਂਟ ਹੋਰ ਡਿਸਕਾਊਂਟ ਦਵਾਂਗੇ। ਰੈਡੀਮੇਡ ਸ਼ਰਾਰੇ ਗਰਾਰੇ ਡਰੈਸਾਂ ਤੇ ਵੀਹ ਪਰਸੈਂਟ ਡਿਸਕਾਊਂਟ ਚਾਰ ਦਿਨ ਮਿਲਣਾ, ਚਾਰ ਦਿਨ ਦੀ ਸੇਲ ਆ, ਮੁੜ ਕੇ ਇਹ ਗੱਲਾਂ ਹੁਣ।
ਭਾਜੀ
ਆਹ ਦੇਖੋ ਜੀ ਸ਼ੀਸ਼ੇ ਸ਼ੂਸ਼ੇ ਲੱਗੇ ਆ, ਮਿਰਰ ਲੱਗੇ ਆ, ਪ੍ਰੋਪਰ ਟੌਪ ਦੀਆਂ ਚੀਜ਼ਾਂ। ਆਹ ਦੇਖੋ ਸ਼ਰਟ, ਆਹ ਦੇਖੋ ਸ਼ਰਾਰਾ ਗਰਾਰਾ ਹਰ ਤਰ੍ਹਾਂ ਦੀ। ਸਾਡੇ ਕੋਲ ਦੋ ਤਿੰਨ ਹਜ਼ਾਰ ਰੁਪਏ ਤੋਂ ਰੈਡੀਮੇਡ ਸ਼ਰਾਰੇ ਗਰਾਰੇ ਸ਼ੁਰੂ ਹੋ ਜਾਂਦੇ ਆ। ਉਦੋਂ ਉੱਪਰ ਜਿੱਦਾਂ ਦੀਆਂ ਵੈਰਾਈਟੀਆਂ ਤੁਸੀਂ ਲੈਣੀਆਂ ਲੈ ਲਓ। ਆਹ ਦੇਖੋ ਇਹ ਅੱਜ ਕੱਲ੍ਹ ਬੜਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੀਆਂ ਚੀਜ਼ਾਂ, ਇਹ ਵੀ ਤੁਹਾਨੂੰ ਅਸੀਂ ਚਾਰ ਚਾਰ ਹਜ਼ਾਰ, ਪੰਤਾਲੀ ਪੰਤਾਲੀ ਸੌ ਰੁਪਏ ਦੇ ਦੇਣੀਆਂ ਹੈਗੀਆਂ।
ਦੇਖੋ ਜੀ, ਚਾਹੇ ਜਾਗੋ ਪਾਰਟੀ ਵਾਸਤੇ ਲੈਣੀ ਆ, ਚਾਹੇ ਤੁਸੀਂ ਵਿਆਹ ਸ਼ਾਦੀ ਦੇ ਹੈਵੀ ਫੰਕਸ਼ਨ ਵਾਸਤੇ ਲੈਣੀ ਆ, ਜਾਂ ਤੁਸੀਂ ਚਾਹੁੰਦੇ ਹੋ ਵੀ ਵਿਆਹ ਵਾਲੀ ਕੁੜੀ ਵਾਸਤੇ ਡਰੈਸ ਲੈਣੀ ਆ, ਤਾਂ ਤੁਸੀਂ ਚੈੱਕ ਕਰੋ, ਲਹਿੰਗੇ ਦਾ ਲਹਿੰਗਾ, ਸੂਟ ਦਾ ਸੂਟ, ਦੁਪੱਟਾ ਵੀ ਪੂਰਾ ਹੈਵੀ ਦੇ ਰਹੇ ਆ ਭਾਜੀ।
ਦੇਖੋ ਜੇ ਤੁਸੀਂ ਕੱਪੜਾ ਦੇਖਣਾ ਤੇ ਕੱਪੜੇ ਦਾ ਫਰਕ ਦੇਖਣਾ ਬਾਜ਼ਾਰ ਨਾਲੋਂ ਕਿੰਨਾ ਫਰਕ ਆ ਤੇ ਰੇਟਾਂ ਦਾ ਫਰਕ, ਛੇਤੀ ਆ ਜਾਓ। Vakhra Style ਸ਼ੋਰੂਮ ਆ ਜੰਡਿਆਲਾ ਗੁਰੂ ਦੇ ਵਿੱਚ ਆ, ਨੇੜੇ ਬਾਬਾ ਸ਼ੇਖ ਫਤਾ ਗੇਟ ਆ, ਜਿੱਥੇ ਵੱਡੇ ਫਾਇਦੇ ਆ। ਆਹ ਦੇਖੋ ਅਨਾਰਕਲੀਆਂ ਤੁਸੀਂ ਲੈਣੀਆਂ, ਹੈਵੀ ਤੋਂ ਹੈਵੀ ਅਨਾਰਕਲੀਆਂ ਮਿਲ ਜਾਣੀਆਂ, ਦੋ ਤਿੰਨ ਚਾਰ ਹਜ਼ਾਰ ਤੋਂ ਸ਼ੁਰੂ ਆ, ਉਦੋਂ ਉੱਪਰ ਜਿੱਦਾਂ ਹੀ ਰੇਂਜ ਤੁਸੀਂ ਲੈਣੀ ਆ ਕੇ ਲੈ ਜਾਓ।
ਦੇਖੋ ਦਿਨ ਸਿਰਫ ਚਾਰ ਹੈ, ਚਾਰ ਦਿਨਾਂ ਦੇ ਵਿੱਚ ਤੁਸੀਂ ਵੱਡੇ ਫਾਇਦੇ ਕਰਾ ਸਕਦੇ ਹੋ। ਜੋ ਸਾਡੀਆਂ ਆਫਰਾਂ ਸਿਰਫ ਚਾਰ ਦਿਨਾਂ ਲਈ ਹੈ, ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ।
ਰਹਿ ਗਿਆ। ਛੇਤੀ ਆ ਜਾਓ, ਨੰਬਰ ਸਕਰੀਨ ਤੇ, ਕੋਈ ਜਾਣ ਕੇ ਫੋਨ ਕਰ ਸਕਦੇ ਹੋ।